Petrol pump ਬੰਦ ਕਰਨ ਦਾ ਜਿਹੜਾ ਫੈਸਲਾ ਹੈ, ਉਹ ਵਾਪਸ ਲੈ ਲਿਆ ਗਿਆ ਹੈ। ਫੈਸਲੇ ਤੋਂ ਬਾਅਦ ਦੱਸ ਦਈਏ ਕਿ ਪੂਰੇ ਲੁਧਿਆਣਾ 'ਚ ਹੁਣ ਜਿਹੜੇ petrol pump ਨੇ, ਉਹ ਖੁੱਲੇ ਰਹਿਣਗੇ, ਕਿਉਂਕਿ ਦੱਸ ਦਈਏ ਕਿ ਵੱਡੀ ਖਬਰ, ਜੀ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ petrol pump ਤੁਹਾਨੂੰ ਅੱਜ ਸਵੇਰੇ ਬੰਦ ਨਜ਼ਰ ਆਏ ਹੋਣਗੇ। ਤਾਂ ਦੱਸ ਦਈਏ ਕਿ ਹੁਣ ਐਤਵਾਰ ਨੂੰ petrol pump ਬੰਦ ਨਹੀਂ ਹੋਣਗੇ। ਲੋਕਾਂ ਲਈ ਖੁਸ਼ਖਬਰੀ ਦੀ ਖਬਰ ਹੈ, ਕਿਉਂਕਿ ਜਦੋਂ ਅੱਜ ਆਪਣੇ ਵਾਹਨ ਲੈ ਕੇ ਲੋਕ ਐਤਵਾਰ ਦਿਨ ਪੈਟਰੋਲ ਪਵਾਉਣ ਨਿਕਲੇ ਤਾਂ ਪਤਾ ਲੱਗਾ ਕਿ ਅੱਜ ਦੇ ਦਿਨ petrol pump ਬੰਦ ਨੇ, ਤਾਂ ਕਾਫੀ ਨਿਰਾਸ਼ਾ ਦਾ ਪਾਤਰ ਬਣਨਾ ਪਿਆ ਸੀ ਉਹਨਾਂ ਨੂੰ। ਤਾਂ ਦੱਸ ਦਈਏ ਕਿ ਹੁਣ ਐਤਵਾਰ ਨੂੰ petrol pump ਬੰਦ ਨਹੀਂ ਰਹਿਣਗੇ। ਦੱਸ ਦਈਏ ਕਿ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੇ ਵੱਲੋਂ petrol pump ਬੰਦ ਕਰਨ ਦਾ ਜਿਹੜਾ ਫੈਸਲਾ ਹੈ, ਉਹ ਵਾਪਸ ਲੈ ਲਿਆ ਗਿਆ ਹੈ। ਫੈਸਲੇ ਤੋਂ ਬਾਅਦ ਦੱਸ ਦਈਏ ਕਿ ਪੂਰੇ ਲੁਧਿਆਣਾ 'ਚ ਹੁਣ ਜਿਹੜੇ petrol pump ਨੇ, ਉਹ ਖੁੱਲੇ ਰਹਿਣਗੇ, ਕਿਉਂਕਿ ਦੱਸ ਦਈਏ ਕਿ ਕਿਸੇ ਤਰੀਕੇ ਦੇ ਨਾਲ ਕਮਿਸ਼ਨ 'ਚ ਜਿਹੜਾ ਹੈ ਵਾਧੇ ਦੀ ਮੰਗ ਜਿਹੜੀ ਕੀਤੀ ਜਾ ਰਹੀ ਸੀ, ਜੋ ਕਿ ਪਿਛਲੇ 7 ਸਾਲਾਂ ਤੋਂ ਪੈਂਡਿੰਗ ਚੱਲ ਰਹੀ ਸੀ, ਜਿਸ ਦੇ ਚੱਲਦੇ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੇ ਵੱਲੋਂ petrol pump ਬੰਦ ਕਰਨ ਦਾ ਫੈਸਲਾ ਲਿਆ ਗਿਆ ਸੀ। ਤੇ ਦੱਸ ਦਈਏ ਕਿ ਅੱਜ ਦੇ ਦਿਨ ਐਤਵਾਰ ਨੂੰ ਦੱਸ ਦਈਏ ਕਿ petrol pump ਬੰਦ ਵੀ ਰਹੇ, ਲੋਕਾਂ ਨੂੰ ਖੱਜਲ ਖਵਾਰੀ ਦਾ ਸਾਹਮਣਾ ਵੀ ਕਰਨਾ ਪਿਆ, ਕਿਉਂਕਿ ਐਤਵਾਰ ਦਾ ਦਿਨ ਹੁੰਦਾ ਹੈ, ਲੋਕ ਆਪਣੀ ਫੈਮਿਲੀ ਦੇ ਨਾਲ ਜਾਂ ਹੋਰ ਕੋਈ ਕੰਮਕਾਰ ਕਰਦੇ ਨੇ ਤਾਂ ਬਾਹਰ ਜਾਣਾ ਹੁੰਦਾ ਹੈ। ਵਾਹਨਾਂ ਦੇ ਵਿੱਚ ਪੈਟਰੋਲ ਕਾਫੀ ਜ਼ਰੂਰੀ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ, ਤੇ ਜੇ ਅੱਜ ਦੇ ਦਿਨ petrol pump ਬੰਦ ਸੀ, ਲੋਕਾਂ ਨੂੰ ਖੱਜਲ ਖਵਾਰੀ ਦਾ ਸਾਹਮਣਾ ਕਰਨਾ ਪਿਆ ਹੈ। ਤਸਵੀਰਾਂ ਤੁਸੀਂ ਵੀ ਦੇਖੀਆਂ Daily Post Punjabi ਦੇ ਉੱਤੇ ਕਿ ਕਿੰਨੇ ਥਾਵਾਂ ਦੇ ਉੱਤੇ petrol pump ਬੰਦ ਸੀ। ਤਾਂ ਦੱਸ ਦਈਏ ਕਿ ਹੁਣ ਇਹ ਐਤਵਾਰ ਨੂੰ petrol pump ਬੰਦ ਨਹੀਂ ਰਹਿਣਗੇ। ਲੋਕਾਂ ਨੂੰ ਰਾਹਤ ਦੇਣ ਵਾਲੀ ਖਬਰ ਹੈ, ਖੁਸ਼ਖਬਰੀ ਹੈ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਲੱਗਾ ਹੈ ਕਿ ਹਰ ਐਤਵਾਰ ਨੂੰ petrol pump ਬੰਦ ਰਹਿਣਗੇ ਤਾਂ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਉਹ ਲੰਮੀਆਂ ਲੰਮੀਆਂ ਲਾਈਨਾਂ ਯਾਦ ਆ ਗਈਆਂ ਜੋ ਕਿਸੇ ਵੇਲੇ petrol pump ਦੇ ਉੱਤੇ, ਕਿਉਂਕਿ ਪਹਿਲਾਂ ਵੀ ਅਜਿਹੇ ਫੈਸਲੇ ਲਏ ਜਾ ਚੁੱਕੇ ਨੇ, ਤਾਂ ਜਦ ਵੀ ਅਜਿਹਾ ਕੋਈ ਫੈਸਲਾ ਆਉਂਦਾ ਸੀ ਤਾਂ ਇੱਕ ਦਿਨ ਪਹਿਲਾਂ ਹੀ ਲੰਮੀਆਂ ਕਤਾਰਾਂ ਲੱਗਦੀਆਂ ਸੀ, ਲੋਕ ਲਾਈਨਾਂ 'ਚ ਲੱਗ ਕੇ ਪੈਟਰੋਲ ਲੈਂਦੇ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਅਜਿਹੀਆਂ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਕਰਨ ਬਾਰੇ ਲੋਕ ਸੋਚ ਰਹੇ ਸੀ, ਪਰ ਦੱਸ ਦਈਏ ਕਿ ਹੁਣ ਖੁਸ਼ਖਬਰੀ ਸਾਹਮਣੇ ਆਈ ਹੈ। ਹੁਣ ਐਤਵਾਰ ਨੂੰ ਜਿਹੜਾ ਹੈ petrol pump ਬੰਦ ਕਰਨ ਦਾ ਜਿਹੜਾ ਫੈਸਲਾ ਹੈ, ਉਹ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਨੇ ਵਾਪਸ ਲੈ ਲਿਆ ਹੈ। ਤੁਹਾਨੂੰ ਦੱਸ ਦਈਏ ਦਰਅਸਲ ਲੁਧਿਆਣਾ 'ਚ ਡੀਸੀ ਨਾਲ ਮੀਟਿੰਗ ਮਗਰੋਂ ਇਹ ਫੈਸਲਾ ਜਿਹੜਾ ਹੈ ਵਾਪਸ ਲੈ ਲਿਆ ਗਿਆ ਹੈ। ਫੈਸਲੇ ਤੋਂ ਬਾਅਦ ਪੂਰੇ ਲੁਧਿਆਣਾ 'ਚ ਹੁਣ petrol pump ਸੱਤੋਂ ਦਿਨ ਖੁੱਲੇ ਰਹਿਣਗੇ। ਦੱਸ ਦਈਏ ਕਿ ਕਮਿਸ਼ਨ ਜਿਹੜਾ ਹੈ, ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਜਿਹੜਾ ਹੈ ਕਮਿਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ, ਤੇ ਇਹ ਇਹਨਾਂ ਦੀ ਮੰਗ ਜਿਹੜੀ ਹੈ ਪਿਛਲੇ 7 ਸਾਲਾਂ ਤੋਂ ਬਰਕਰਾਰ ਸੀ ਤੇ ਹਮੇਸ਼ਾ ਪੈਂਡਿੰਗ ਹੁੰਦੀ ਜਾਂਦੀ ਸੀ, ਠੰਡੇ ਬਸਤੇ 'ਚ ਪੈ ਜਾਂਦੀ ਸੀ। ਤਾਂ ਹੁਣ ਅੱਜ ਦੱਸ ਦਈਏ ਕਿ ਲੁਧਿਆਣਾ 'ਚ ਡੀਸੀ ਨਾਲ ਮੀਟਿੰਗ ਮਗਰੋਂ ਇਹ ਫੈਸਲਾ ਜਿਹੜਾ ਹੈ ਉਹ ਵਾਪਸ ਲੈ ਲਿਆ ਗਿਆ ਹੈ ਤੇ ਫੈਸਲੇ ਤੋਂ ਬਾਅਦ ਹੁਣ ਪੂਰੇ ਲੁਧਿਆਣਾ 'ਚ ਪਹਿਲਾਂ ਵਾਂਗ ਹੀ petrol pump ਜਿਹੜੇ ਨੇ ਉਹ ਖੁੱਲਣਗੇ, ਕਿਉਂਕਿ ਇਸ ਤੋਂ ਠੀਕ ਦੇ ਦੱਸ ਦਈਏ ਇੱਕ ਦਿਨ ਪਹਿਲਾਂ ਦੀ ਤਾਂ ਇਹ ਐਲਾਨ ਕੀਤਾ ਗਿਆ ਸੀ ਕਿ ਹਰ ਐਤਵਾਰ ਨੂੰ petrol pump ਬੰਦ ਰਹਿਣਗੇ, ਜਿਸ ਦਾ ਮਤਲਬ ਸੀ ਕਿ ਐਤਵਾਰ ਨੂੰ ਲੋਕਾਂ ਨੂੰ petrol ਦੇ ਲਈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਤੇ ਦੱਸ ਦਈਏ ਕਿ ਹੁਣ ਅਜਿਹੀ ਕੋਈ ਖੱਜਲ ਖੁਆਰੀ ਨਹੀਂ ਹੋਵੇਗੀ। ਤੁਸੀਂ ਜਿੱਥੇ ਜਾਣਾ ਹੈ, ਜਦ ਮਰਜ਼ੀ ਜਾਣਾ ਹੈ, ਸੱਤੋਂ ਦਿਨ ਤੁਹਾਡੇ ਲਈ ਇਹ petrol pump ਖੁੱਲੇ ਰਹਿਣਗੇ। ਤੁਸੀਂ ਆਪਣੇ ਵਾਹਨਾਂ ਦੇ ਵਿੱਚ ਜਦ ਮਰਜ਼ੀ ਜਾ ਕੇ ਇਹ ਪੈਟਰੋਲ ਪੰਪਾਂ ਤੋਂ petrol ਪਵਾ ਸਕਦੇ ਹੋ। ਹੁਣ ਐਤਵਾਰ ਨੂੰ petrol pump ਬੰਦ ਨਹੀਂ ਹੋਣਗੇ। ਵੱਡਾ ਫੈਸਲਾ ਜਿਹੜਾ ਹੈ ਉਹ ਵਾਪਸ ਲੈ ਲਿਆ ਗਿਆ ਹੈ। Petrol ਡੀਲਰ ਐਸੋਸੀਏਸ਼ਨ ਦੇ ਵੱਲੋਂ ਦੱਸ ਦਈਏ ਕਿ ਐਲਾਨ ਕੀਤਾ ਗਿਆ ਸੀ ਕਮਿਸ਼ਨ 'ਚ ਵਾਧੇ ਦੀ। ਕਈ ਸਾਲਾਂ ਤੋਂ ਜਿਹੜੀ ਮੰਗ ਪੈਂਡਿੰਗ ਸੀ, ਜਿਸ ਦੇ ਚੱਲਦੇ ਰੋਸ ਪ੍ਰਦਰਸ਼ਨ ਦੇ ਚੱਲਦੇ, ਰੋਸ ਪ੍ਰਗਟ ਕਰਨ ਦੇ ਚੱਲਦੇ ਇਹ ਫੈਸਲਾ ਲਿਆ ਗਿਆ ਸੀ ਕਿ ਹੁਣ ਐਤਵਾਰ ਨੂੰ petrol pump ਬੰਦ ਰਹਿਣਗੇ। ਤੇ ਹੁਣ ਦੱਸ ਦਈਏ ਕਿ ਲੁਧਿਆਣਾ 'ਚ ਡੀਸੀ ਨਾਲ ਮੀਟਿੰਗ ਮਗਰੋਂ ਇਹ ਫੈਸਲਾ ਵਾਪਸ ਲੈ ਲਿਆ ਗਿਆ ਹੈ। ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੇ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਹੈ ਵਾਪਸ ਲਿੱਤਾ ਗਿਆ ਹੈ। ਫੈਸਲੇ ਤੋਂ ਬਾਅਦ ਪੂਰੇ ਲੁਧਿਆਣਾ 'ਚ ਹੁਣ petrol pump ਖੁੱਲੇ ਰਹਿਣਗੇ। ਐਤਵਾਰ ਦੇ ਦਿਨ ਵੀ ਹੁਣ petrol pump ਜਿਹੜੇ ਨੇ ਉਹ ਖੁੱਲੇ ਰਹਿਣਗੇ। ਵੱਡੀ ਖਬਰ।